ਇੱਕ ਤੋਂ ਇੱਕ ਸੋਹਣੀ ਚਾਦਰ ਆ ਦਿਖਾ ਦੇ
ਇਹ ਪੈਣੀ ਹੈ ਢਾਈ ਸੌ ਰੁਪਏ ਦੀ ਚਾਦਰ।
ਸਿਰਫ ਹੀ?
ਹਾਂਜੀ ਭਾਜੀ।
ਆ ਦੇਖ ਲਓ ਜੀ।
ਇੱਕ ਪਲੱਸ ਦੋ, ਢਾਈ ਸੌ ਰੁਪਏ ਦੀ।
ਢਾਈ ਸੌ ਦੀ ਚਾਦਰ ਮਿਲਣੀ ਹੈ ਤੁਹਾਨੂੰ।
ਢਾਈ ਸੌ ਰੁਪਏ ਦੀ। ਬਰਾਈਡਾ ਦੀ ਚਾਦਰ ਵਿੱਚ ਦੇ ਦੂੰਗਾ ਢਾਈ ਸੌ ਰੁਪਏ ਦੀ।
ਸਿਰਫ ਢਾਈ ਸੌ ਰੁਪਏ।
ਹਾਂ, ਬਰਾਈਡਾ ਦਾ ਨਾਮ ਵਿਕਦਾ ਪੂਰਾ।
ਅੱਛਾ।
ਆ ਕ੍ਰਿਸ਼ਨਾ ਦੀ ਚਾਦਰ, ਇਹ ਵੀ ਢਾਈ ਸੌ ਰੁਪਏ ਦੀ।
ਤੇ ਆ ਹੋਰ ਵੀ ਤੁਹਾਨੂੰ ਦਿਖਾਉਣੇ ਆ।
ਆ ਦੇਖੋ ਜੀ, ਕੁਇਲਟਿੰਗ ਪਿੱਲੋ, ਪਿੱਲੋ ਕਵਰ ਕੁਇਲਟਡ ਹੈ।
ਹੂੰ। ਅੱਛਾ।
ਫੋਮ ਵਾਲੇ ਸਰਾਣੇ।
ਅੱਛਾ, ਫੋਮ ਵਾਲੇ ਜਿਹੜੇ ਪੋਲੇ ਜਿਹੇ ਹੁੰਦੇ ਆ।
ਹਾਂਜੀ, ਪੋਲੇ ਜੇ।
ਹੂੰ।
ਠੀਕ ਹੈ, ਨਾਲ ਹੋਏਗੀ ਚਾਦਰ ਨੱਬੇ ਬਾਈ ਸੌ ਦੀ।
ਹੈ ਹੀ ਬੜਾ ਸੋਹਣਾ ਹਨਾ ਕਲਰ, ਦੇਖੋ ਤੁਸੀਂ, ਬੜਾ ਪਿਆਰਾ ਕਲਰ
ਭਾਜੀ ਕਲਰ ਤਾਂ ਮੈਂ ਕਿਹਾ ਇੱਕ ਤੋਂ ਇੱਕ ਬਲੂਜ਼ਮ ਨੰਬਰ ਹੋਏਗਾ ਜੀ।
ਅੱਛਾ।
ਠੀਕ ਹੈ, ਪਹਿਲੇ ਮਾਰਕੀਟ 'ਚ ਵੇਚੀ ਚਾਰ ਸੌ ਰੁਪਏ ਦੀ, ਫਿਰ ਵੇਚੀ ਸੀ ਤੁਹਾਡੀ ਵੀਡੀਓ 'ਚ ਸਾਢੇ ਤਿੰਨ ਸੌ ਰੁਪਏ ਦੀ, ਅੱਜ ਦਵਾਂਗੇ ਆਪਾਂ ਤਿੰਨ ਸੌ ਰੁਪਏ ਦੀ।
ਹੂੰ।
ਬ੍ਰਾਈਡਲ ਰੂਮ ਸੈੱਟ ਜੀ, ਇਹਦੇ 'ਚ ਇੱਕ ਤਾਂ ਹੋਏਗਾ ਡਬਲ ਬੈੱਡ ਦਾ ਕੰਬਲ।
ਹੂੰ। ਅੱਛਾ।
ਨਾਲ ਹੋਏਗੀ ਡਬਲ ਬੈੱਡ ਦੀ ਚਾਦਰ।
ਹੂੰ।
ਤੇ ਨਾਲ ਹੋਣਗੇ ਦੋ ਆ ਸਲੀਪਰ।
ਪੂਰਾ ਫੁੱਲੀ ਰੂਮ ਸੈੱਟ ਹੈ ਜੀ ਇਹ। ਦੋ ਸਲੀਪਰ, ਦੋ ਮੈਟ।
ਅੱਛਾ, ਦੇਖ ਲਓ ਜੀ। ਹੂੰ।
ਸੱਤ ਹਜ਼ਾਰ ਰੁਪਏ ਦਾ ਬਾਜ਼ਾਰ 'ਚ ਵਿਕਦਾ ਪਿਆ, ਮੈਨੂੰ ਆਪਣੀ ਇਮਾਨਦਾਰੀ ਨਾਲ ਮੇਰੇ ਇਮਾਨਦਾਰੀ ਦੇ ਪੈਸੇ ਦੇ ਦਿਓ ਪੈਂਤੀ ਸੌ ਰੁਪਇਆ।
ਹੂੰ। ਅਭੀ ਮਿੱਤਰੋ, ਅੱਜ ਤੁਹਾਨੂੰ ਹੈਂਡਲੂਮ ਦੀ ਸਭ ਤੋਂ ਵੱਡੀ ਹੋਲਸੇਲ ਵਾਲੀ ਦੁਕਾਨ ਤੇ ਲੈ ਕੇ ਆਏ ਆ, ਜਿੱਥੇ ਤੁਹਾਨੂੰ ਹੈਂਡਲੂਮ ਦਾ ਸਾਰਾ ਸਮਾਨ ਲੁਧਿਆਣੇ ਨਾਲੋਂ ਵੀ ਘੱਟ ਰੇਟਾਂ ਦੇ ਵਿੱਚ ਮਿਲਣਾਗਾ। ਹੁਣ ਤੁਹਾਨੂੰ ਬਾਹਲੀ ਦੂਰ ਜਾਣ ਦੀ ਲੋੜ ਨਹੀਂ, ਤੁਹਾਡੇ ਸ਼ਹਿਰ 'ਚ ਹੀ ਮਿਲ ਜੂਗਾ। ਤੇ ਬਾਈ ਆਪਣੇ ਨਾਲ ਹਣੀ, ਹੋਰ ਬਾਈ ਜੀ?
ਵਧੀਆ।
ਸਿਹਤਾਂ ਠੀਕ ਹੈ?
ਵਧੀਆ ਜੀ।
ਬਾਈ ਜੀ, ਬਾਕੀ ਰੇਟ ਘੱਟ ਆ ਗਏ ਹੁਣ ਆਪਣੇ?
ਆਪਣੇ ਜੈਨੂਅਨ ਰੇਟ ਹੈ ਜੀ, ਆਪਾਂ ਨੂੰ ਡੇਢ ਸਾਲ ਹੋ ਗਿਆ, ਦੋ ਸਾਲ ਕੰਮ ਕੀਤੇ ਨੂੰ, ਜੈਨੂਅਨ ਰੇਟਾਂ ਦੇ ਉੱਤੇ ਆਪਾਂ ਸਮਾਨ ਦਿੰਦੇ ਹਾਂਜੀ ਵੀਰ ਜੀ, ਆਹ ਦੇਖੋ ਜੀ, ਸਿੰਗਲ ਬੈੱਡ ਦੀਆਂ ਦੋ ਚਾਦਰਾਂ ਜੀ।
ਹੂੰ। ਹੂੰ। ਦਿਖਾ ਦਈਏ ਕਿਹੜੀ ਕਿਹੜੀਆਂ ਚਾਦਰਾਂ ਹੁਣ ਕੀ ਕੁਛ ਹੂੰ। ਅੱਛਾ।
ਵਿਦਆਊਟ ਪਿੱਲੋ ਕਵਰ ਤੋਂ।
ਹੂੰ। ਸਿੰਗਲ ਬੈੱਡ ਦੀਆਂ ਇਹ?
ਸਿੰਗਲ ਬੈੱਡ ਦੀਆਂ।
ਅੱਛਾ, ਤਾਂ ਦੇਖ ਲਓ ਜੀ, ਸਿੰਗਲ ਬੈੱਡ ਦੀਆਂ ਦੋ ਚਾਦਰਾਂ, ਇੱਕ ਉਹ ਪਈ ਤੇ ਇੱਕ ਆਹ, ਹਾਂ।
ਪੂਰਾ size ਹੋਏਗਾ ਜੀ single bed ਦਾ। ਖੋਲ ਕੇ ਦਿਖਾ ਦਿਓ ਚਾਹੇ, ਸਾਈਜ਼ ਪੂਰਾ ਹੋਏਗਾ ਪ੍ਰੋਪਰ।
ਅੱਛਾ। ਫੁੱਲ ਸਾਈਜ਼ ਦੀ ਚਾਦਰ ਜਿਹੜੀ ਇਹ ਤੁਹਾਨੂੰ ਮਿਲਣੀ ਹੈ।
ਹਾਂਜੀ।
ਤੇ ਕਿੰਨ- ਕਿੰਨੇ ਦੀ ਹਣੀ ਇਹ, ਕਿੰਨੇ ਕੁ ਦੀ ਬਾਜ਼ਾਰ ਦੇ ਵਿੱਚ ਇਹ?
ਬਾਜ਼ਾਰ ਦੇ ਵਿੱਚ ਵਿਕਦੀ ਹੈ ਦੋ ਸੌ ਰੁਪਏ ਦੀ, ਡੇਢ ਸੌ ਰੁਪਏ ਦੀ।
ਅੱਛਾ।
ਆਪਾਂ ਦੇਣਾ ਦੋ ਸੌ ਰੁਪਏ ਦਾ ਜੋੜਾ।
ਅੱਛਾ, ਦੋ ਸੌ ਦਾ ਜੋੜਾ।
ਜੋੜਾ। ਜਿਹੜਾ ਬੰਦਾ ਤਿੰਨ ਜੋੜੇ ਲਊਗਾ, ਉਹਨੂੰ ਪੰਜ ਸੌ ਰੁਪਏ ਦੇ ਦੀ ਵੀ ਮਿਲ ਜੇਗੀ।
ਯਾਨੀ ਕਿ ਇੱਕ ਤੇ ਇੱਕ ਦੋ। ਹੂੰ। ਅੱਛਾ।
ਇਹਦੇ ਨਾਲ ਦੀ ਡਬਲ ਬੈੱਡ ਦੀ ਚਾਦਰ ਦੋ ਸਰਾਣੇ ਨਾਲ।
ਆਹ ਦੇਖ ਲਓ ਜੀ, ਕਲਰ ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਕਲਰਾਂ ਦੇ ਵਿੱਚ ਤੁਹਾਨੂੰ ਚਾਦਰਾਂ ਮਿਲਣਗੀਆਂ।
ਕਲਰ ਇੱਕ ਤੋਂ ਇੱਕ ਮਿਲ ਜਾਣਗੇ ਜੀ।
ਆਹ ਦੇਖ ਲਓ ਹਨਾ, ਇਹ ਕਿੰਨੇ ਦੱਸਿਆ ਹੈ?
ਇਹ ਪੰਜ ਸੌ ਰੁਪਏ ਦੀਆਂ ਤਿੰਨ ਜੀ।
ਪੰਜ ਸੌ ਰੁਪਏ ਦੀਆਂ ਤਿੰਨ। ਜਿੱਪ ਵਾਲੇ ਆ ਦੇਖ ਲਓ ਤੁਸੀਂ, ਆਹ ਸਰਾਣੇ ਦੇ ਕਵਰ ਤੁਹਾਨੂੰ ਮਿਲ ਜਾਣੇ ਹੈਗੇ। ਆ ਆਹ ਦੇਖ ਲਓ, ਆਹ ਜਿੱਪ ਲੱਗੀ ਵੀ ਆ ਤੇ ਚਾਦਰ ਵੀ ਤੁਹਾਨੂੰ ਦਿਖਾਉਣੇ ਆ ਬਹੁਤ ਵੱਡੇ ਸਾਈਜ਼
ਚਾਦਰ ਵੀ ਛੇ ਬਾਈ ਛੇ ਦੇ ਬੈੱਡ ਤੇ ਪੂਰੀ ਆਊਗੀ ਜੀ।
ਅੱਛਾ।
ਚਾਦਰ ਹੈ ਨੱਬੇ ਬਾਈ ਸੌ ਦੀ।
ਹੂੰ। ਅੱਛਾ, ਤੇ ਆ ਚੈੱਕ ਕਰ ਲਓ ਜੀ ਚਾਦਰ।
ਨਾਲ ਦੋ ਪਿੱਲੋ ਕਵਰ।
ਤੇ ਇਹਦੇ ਵਿੱਚ ਕਲਰ ਡਿਜ਼ਾਈਨ ਚੈੱਕ ਕਰ ਲਓ, ਤੁਹਾਨੂੰ ਵਾਧੂ ਮਿਲ ਜਾਣੇ ਆ।
ਕਲਰ ਡਿਜ਼ਾਈਨ ਚ ਤੁਹਾਨੂੰ ਵੀਹ ਤੋਂ ਪੱਚੀ ਮਿਲ ਜਾਣਗੇ ਜੀ।
ਤੇ ਆਹ ਦੇਖ ਲਓ, ਇੱਕ ਤੋਂ ਇੱਕ ਸੋਹਣੀ ਚਾਦਰ ਆ ਦਿਖਾ ਦੇ ਨੇੜੇ ਆ ਕੇ।
ਇਹ ਪੈਣੀ ਹੈ ਢਾਈ ਸੌ ਰੁਪਏ ਦੀ ਚਾਦਰ।
ਹਨਾ? ਸਿਰਫ ਹੀ?
ਹਾਂਜੀ ਭਾਜੀ।
ਆ ਦੇਖ ਲਓ ਜੀ,
ਇੱਕ ਪਲੱਸ ਦੋ, ਢਾਈ ਸੌ ਰੁਪਏ ਦੀ।
ਢਾਈ ਸੌ ਦੀ ਚਾਦਰ ਮਿਲਣੀ ਹੈ ਤੁਹਾਨੂੰ।
ਢਾਈ ਸੌ ਰੁਪਏ ਦੀ। ਬਰਾਈਡਾ ਦੀ ਚਾਦਰ ਵਿੱਚੇ ਦੇ ਦੂੰਗਾ ਢਾਈ ਸੌ ਰੁਪਏ ਦੀ।
ਅੱਛਾ, ਸਿਰਫ ਢਾਈ ਸੌ ਰੁਪਏ।
ਆਹ ਹਾਂ, ਬਰਾਈਡਾ ਦਾ ਨਾਮ ਵਿਕਦਾ ਪੂਰਾ।
ਅੱਛਾ।
ਆ ਕ੍ਰਿਸ਼ਨਾ ਦੀ ਚਾਦਰ, ਇਹ ਵੀ ਢਾਈ ਸੌ ਰੁਪਏ ਦੀ। ਸਟੈਂਪ ਵੀ ਚੈੱਕ ਕਰਵਾ ਦੂੰਗਾ ਬਰਾਈਡਾ ਦੀ।
ਹੂੰ।
ਜਿਹੜੇ ਸਰਾਣੇ ਹੋਣਗੇ ਉਹ ਜਿੱਪ ਵਾਲੇ ਹੋਣਗੇ ਜੀ।
ਅੱਛਾ, ਜਿੱਪ ਵਾਲੇ ਸਰਾਣੇ ਇਹਦੇ?
ਇਹਦੇ ਵੀ ਸਰਾਣੇ ਜਿੱਪ ਵਾਲੇ।
ਅੱਛਾ।
ਪੂਰੀ ਵੱਡੇ ਸਾਈਜ਼ ਦੀ ਜੀ।
ਆ ਦੇਖ ਲਓ ਹਨਾ, ਕਲਰ ਅੱਛਾ, ਕਿੰਨੇ ਦੀ ਹੈ ਇਹ?
ਦੋ ਤੀਹ ਬਾਈ ਢਾਈ ਮੀਟਰ। ਢਾਈ ਸੌ ਰੁਪਏ ਦੀ ਜੀ।
ਸਿਰਫ ਢਾਈ ਸੌ ਰੁਪਏ ਦੀ।
ਕੱਪੜਾ ਬੈੱਡ ਤੋਂ ਹਿੱਲ ਜੇ ਕਰ ਜੇ ਵਾਪਸੀ ਦੇ ਜਿਓ।
ਪੱਕੀ ਗੱਲ ਹੈ?
ਰੰਗ ਚੱਲ ਜੇ ਤਾਂ ਵੀ ਵਾਪਸ ਦੇ ਜਿਓ।
ਅੱਛਾ ਜੀ।
ਹਾਂਜੀ, ਪੂਰੀ ਜ਼ਿੰਮੇਵਾਰੀ ਨਾਲ।
ਲਓ ਜੀ, ਇੰਨੀਆਂ ਆਫਰਾਂ ਦੇ ਦੀਆਂ ਬਾਈ ਨੇ। ਤੇ ਕਿੰਨੇ ਦਾ ਹੈ, ਕਿੰਨੇ ਦੀ ਹੈ?
ਇਹ ਢਾਈ ਸੌ ਰੁਪਏ ਦੀ ਜੀ।
ਸਿਰਫ ਢਾਈ ਸੌ ਰੁਪਏ ਦੀ ਚਾਦਰ।
ਇੱਕ ਆਹ ਫੜੋ ਜੀ।
ਹੂੰ।
ਅੱਗੇ ਆ ਕੇ ਦਿਖਾ ਦੇ, ਤੇਜਸ ਦੀ ਚਾਦਰ ਨੱਬੇ ਬਾਈ ਸੌ ਪੂਰਾ ਸਾਈਜ਼ ਹੈ, ਪਿੱਲੋ ਕਵਰ ਅਠਾਰਾਂ ਬਾਈ ਅਠਾਈ ਦੇ।
ਅੱਛਾ, ਕਿੰਨੇ ਦੀ ਹੈ ਇਹ?
ਇਹ ਮਾਰਕੀਟ ਦੇ ਵਿੱਚ ਵਿਕਦੇ ਚਾਰ ਸੌ ਰੁਪਏ ਦੀ, ਕੋਈ ਵੇਚਦਾ ਵੇ ਸਾਢੇ ਚਾਰ ਸੌ ਰੁਪਏ ਦੀ। ਬਾਰਾਂ ਸੌ ਗ੍ਰਾਮ ਦੀ ਚਾਦਰ ਹੈ ਜੀ।
ਅੱਛਾ।
ਹੈ ਗਲੇਸ ਕੋਟਨ ਦੀ ਚਾਦਰ, ਪਰ ਬਾਰਾਂ ਸੌ ਗ੍ਰਾਮ ਦੇ ਉੱਤੇ ਸਲਿੱਪਰੀ ਨਹੀਂ ਹੈਗੀ ਇਹ।
ਤੇ ਆਪਾਂ ਕਿੰਨੇ ਦੇਣੀ ਹੈ ਇਹ?
ਆਪਾਂ ਦੇਣੀ ਹੈ ਤਿੰਨ ਸੌ ਰੁਪਏ ਦੀ।
ਤਿੰਨ ਸੌ। ਚੈੱਕ ਕਰ ਲਓ ਤੁਸੀਂ, ਤੇ ਫੁੱਲ ਵੱਡੇ ਸਾਈਜ਼ ਦੀ ਜਿਹੜੀ ਚਾਦਰ ਤੁਹਾਨੂੰ ਇਹ
ਨਾਲੇ ਪਿੱਲੋ ਕਵਰ ਵੀ ਅਠਾਰਾਂ ਅਠਾਈ ਦੇ, ਕੋਈ ਐ ਨਹੀਂ ਛੋਟੇ।
ਆ ਦੇਖ ਲਓ।
ਪਿੱਲੋ ਕਵਰ ਅਠਾਰਾਂ ਅਠਾਈ ਦੇ।
ਅਠਾਰਾਂ ਅਠਾਈ ਦੇ।
ਪਿੱਲੋ ਕਵਰ।
ਅੱਛਾ।
ਵਾਲਿਆਂ ਵਾਸਤੇ ਵੀ ਮਿਲ ਜੇਗੀ, ਇੱਕ ਸੌ ਅੱਠ ਬਾਈ ਇੱਕ ਸੌ ਅੱਠ ਮਿਲ ਜੇਗੀ। ਪਲੇਨ ਵਾਈਟ ਆਪਣੇ ਕੋਲੇ ਨੱਬੇ ਸੌ ਦੇ ਉੱਤੇ ਵੀ ਮਿਲ ਜੇਗੀ ਜੀ।
ਉਹ ਪਈ ਜਿਹੜੀ।
ਹਾਂਜੀ, ਇਹਦੇ ਚ ਗ੍ਰੇ ਕਲਰ ਵੀ ਹੈਗਾ ਆਪਣੇ ਕੋਲੇ ਤੇ ਵਾਈਟ ਕਲਰ ਵੀ ਹੈਗਾ ਜੀ।
ਅੱਛਾ, ਸਾਰੇ ਮਿਲ ਜਾਣਗੇ?
ਸਾਰੇ ਮਿਲ ਜਾਣਗੇ।
ਤੇ ਆਹ check ਕਰ ਲਓ।
ਨੱਬੇ ਸੌ ਦੀ ਜਿਹੜੀ ਹੋਏਗੀ ਉਹ ਪਏਗੀ ਤਿੰਨ ਸੌ ਰੁਪਏ ਦੀ ਜੀ। ਇੱਕ ਸੌ ਅੱਠ ਬਾਈ ਇੱਕ ਸੌ ਅੱਠ ਦੀ ਜਿਹੜੀ ਹੋਏਗੀ ਉਹ ਪਏਗੀ ਚਾਰ ਸੌ ਰੁਪਏ ਦੀ ਜੀ। ਵੀਹ ਨੰਬਰ ਹੈ ਜੀ।
ਹੂੰ
ਜੋੜਾ ਦਊਂਗਾ, ਮਾਰਕੀਟ 'ਚ ਵਿਕਦਾ ਪੰਜ ਸੌ ਰੁਪਏ ਦਾ, ਮੈਂ ਦਊਂਗਾ ਸਾਢੇ ਤਿੰਨ ਸੌ ਰੁਪਏ ਦਾ।
ਸਾਢੇ ਤਿੰਨ ਸੌ ਦੇ ਦੋ।
ਸਾਢੇ ਤਿੰਨ ਸੌ ਦੇ ਦੋ।
ਆ ਦੇਖ ਲਓ ਜੀ, ਤੇ ਫੁੱਲ ਵੱਡੇ ਸਾਈਜ਼ ਦੇ ਹਨਾ?
ਪੂਰੇ ਫੁੱਲ ਢਾਈ ਮੀਟਰ।
ਤੇ ਕਲਰ ਹੋਰ ਵੀ ਮਿਲਣਗੇ? ਅੱਛਾ।
ਕਲਰ ਵੀ ਜੀ, ਆ ਚੱਕੋ, ਕਲਰਾਂ ਦੇ ਢੇਰ ਹੈ ਜੀ।
ਆ ਦੇਖ ਲਓ ਕਲਰ, ਵਾਧੂ ਕਲਰ ਮਿਲ ਜਾਣੇ ਇਹਦੇ ਵਿੱਚ ਤੁਹਾਨੂੰ।
ਕਲਰ ਦੀ ਕਿੱਡੀ ਗੱਲ ਹੈ, ਆ ਚੱਕੋ। ਸਨੋ ਦਾ ਮਿਲ ਜਾਏਗਾ, ਪੱਟੀ ਮੌਂਟੀ ਕਾਰਲੋ ਵਾਲੀ।
ਅੱਛਾ।
ਤੁਹਾਡੀ ਵੀਡੀਓ ਦੇ ਵਿੱਚ ਵਿੱਚ ਹੀ ਛੇ ਸੌ ਰੁਪਏ।
ਹੂੰ
ਠੀਕ ਹੈ, ਕਿਤੋਂ ਪੜਤੇ ਨਾਲ ਲਿੱਤਾ ਹੈ, ਪੜਤੇ ਨਾਲ ਦੇ ਦਾਂਗੇ।
ਹੂੰ।
ਸਾਢੇ ਚਾਰ ਸੌ ਰੁਪਏ ਦੇ ਦੂੰਗਾ।
ਸਿਰਫ?
ਹਾਂਜੀ।
ਕਰ ਲਓ ਇਹਦੇ ਵਿੱਚ।
ਡਿਵਾਈਨ ਦਾ ਨੰਬਰ ਹੈ, ਡਿਵਾਈਨ ਦਾ।
ਅੱਛਾ।
ਪਾਣੀਪਤ ਦਾ ਪੂਰਾ ਫੇਮਸ ਅਹਿਮਦਾਬਾਦ ਦੀ ਕੋਟਨ ਹੈ ਇਹ।
ਹੂੰ
ਪਾਣੀਪਤ ਦਾ ਮਸ਼ਹੂਰ ਨੰਬਰ ਹੈ ਡਿਵਾਈਨ। ਇਹ ਵੀ ਆਪਾਂ ਸਾਢੇ ਚਾਰ ਸੌ ਲਾ ਦਾਂਗੇ। ਪੀਸ ਕਿੰਨੇ ਪਏ? ਪੱਚੀ ਤੋਂ ਤੀਹ।
ਜੋੜਾ ਨੇ ਵੀ?
ਜੋੜਾ ਜੀ।
ਅੱਛਾ।
ਇੱਕ ਆ ਦੇ ਪਿੱਲੋ, ਪਿੱਲੋ ਕਵਰ ਕੁਇਲਟਡ ਹੈ।
ਅੱਛਾ।
ਫੋਮ ਵਾਲੇ ਸਰਾਣੇ।
ਅੱਛਾ, ਫੋਮ ਵਾਲੇ ਜਿਹੜੇ ਪੋਲੇ ਜਿਹੇ ਹੁੰਦੇ ਆ।
ਹਾਂਜੀ, ਪੋਲੇ ਜੇ।
ਹੂੰ।
ਠੀਕ ਹੈ, ਨਾਲ ਹੋਏਗੀ ਚਾਦਰ ਨੱਬੇ ਬਾਈ ਸੌ ਦੀ।
ਹੈ ਹੀ ਬੜਾ ਸੋਹਣਾ ਹਨਾ ਕਲਰ, ਦੇਖੋ ਤੁਸੀਂ, ਬੜਾ ਪਿਆਰਾ ਕਲਰ
ਭਾਜੀ ਕਲਰ ਤਾਂ ਮੈਂ ਕਿਹਾ ਇੱਕ ਤੋਂ ਇੱਕ ਬਲੂਜ਼ਮ ਨੰਬਰ ਹੋਏਗਾ ਜੀ।
ਅੱਛਾ।
ਠੀਕ ਹੈ, ਪਹਿਲੇ ਮਾਰਕੀਟ 'ਚ ਵੇਚੀ ਚਾਰ ਸੌ ਰੁਪਏ ਦੀ, ਫਿਰ ਵੇਚੀ ਸੀ ਤੁਹਾਡੀ ਵੀਡੀਓ 'ਚ ਸਾਢੇ ਤਿੰਨ ਸੌ ਰੁਪਏ ਦੀ, ਅੱਜ ਦਵਾਂਗੇ ਆਪਾਂ ਤਿੰਨ ਸੌ ਰੁਪਏ ਦੀ।
ਹੂੰ। ਆਹ ਅੱਛਾ।
ਦੇਖੋ ਜੀ, ਲਾਸਟਿਕ ਵਾਲੀ ਚਾਦਰ। ਕ੍ਰਿਸ਼ਨਾ ਫਿਟਡ, ਕ੍ਰਿਸ਼ਨਾ ਦੀ ਚਾਦਰ ਹੈ ਜੀ, ਸ਼ੋਭਾ ਦਾ ਕੱਪੜਾ ਲੱਗਿਆ ਪਿਆ।
ਹੂੰ।
ਮਾਰਕੀਟ ਦੇ ਵਿਕਦੀ ਹੈ ਪੰਜ ਸੌ ਸਾਢੇ ਪੰਜ ਸੌ ਰੁਪਏ ਦੀ, ਆਪਾਂ ਦਵਾਂਗੇ ਤਿੰਨ ਸੌ ਰੁਪਏ ਦੀ।
ਸਿਰਫ ਹੀ?
ਸਿਰਫ ਤਿੰਨ ਸੌ ਰੁਪਏ ਦੀ।
ਸਾਢੇ ਤਿੰਨ ਸੌ ਰੁਪਏ ਦੀ, ਤੇ ਉਹ ਵੀ ਲਾਸਟਿਕ ਜਿਹੜੀ ਵੀ ਤਿੰਨ ਸੌ ਰੁਪਏ ਦੀ ਮਿਲਣੀ ਹੈ ਜੀ, ਲਾਸਟਿਕ ਚੜੀ।
ਤਿੰਨ ਸੌ ਰੁਪਏ ਦੀ। ਲਾਸਟਿਕ ਚੜੀ ਵੀ ਚਾਹੇ ਰਬੜ ਵਾਲੀ ਕਹਿ ਦੋ, ਚਾਹੇ ਲਾਸਟਿਕ ਵਾਲੀ ਕਹਿ ਦੋ। ਇੱਕ ਇਹ ਤੋਂ ਥੋੜੀ ਜਿਹੀ ਪਲੱਸ ਆ ਜਾਂਦੀ ਹੈ ਤੇਜਸ ਦੀ।
ਅੱਛਾ।
ਇਹ ਵਿਕਦੀ ਹੈ ਮਾਰਕੀਟ 'ਚ ਛੇ ਸੌ ਸਾਢੇ ਛੇ ਸੌ ਰੁਪਏ ਦੀ, ਆਪਾਂ ਦੇਣੀ ਹੈ ਸਾਢੇ ਤਿੰਨ ਸੌ ਰੁਪਏ ਦੀ।
ਅੱਛਾ। ਸਾਢੇ ਤਿੰਨ ਸੌ ਦੀ।
ਸਾਢੇ ਤਿੰਨ ਸੌ। ਬੈੱਡ ਕਵਰ ਆ ਗਿਆ।
ਹੂੰ ਅੱਛਾ, ਪੈਕਿੰਗ ਬੜੀ ਸੋਹਣੀ ਹੈ ਨਾ ਇਹਦਾ।
ਇਹ ਪੈਕਿੰਗ ਭਾਜੀ, ਗਿਫਟ ਰੱਖੜੀ ਆਈਟਮ, ਸਪੈਸ਼ਲ ਸੇਲ ਹੀ ਰੱਖੜੀ ਕਰਕੇ ਇਹ।
ਅੱਛਾ, ਰੱਖੜੀ ਸੇਲ ਲਾ ਦੇ। ਤੇ ਆ ਰੱਖੜੀ ਦੀ ਸੇਲ ਆ, ਦੇਖ ਲਓ ਜੀ, ਜਿਨ੍ਹਾਂ ਨੇ ਭਰਾਵਾਂ ਨੇ ਆਪਣੀਆਂ ਭੈਣਾਂ ਨੂੰ ਗਿਫਟ ਦੇਣੇ ਆ ਨਾ, ਤਾਂ ਤੁਸੀਂ ਹੂੰ,
ਹਾਂ, ਰੱਖੜੀ ਦੀ ਸੇਲ ਦੇਖੋ। ਮੈਂ ਕਿਹਾ ਚਾਹੇ ਤਾਂ ਇਹਨੂੰ ਯੂਜ਼ ਕਰ ਲਓ ਏਸੀ ਦੇ ਕੰਫਰਟਰ ਦੇ ਤੌਰ ਤੇ।
ਅੱਛਾ।
ਹੈ ਬੈੱਡ ਕਵਰ ਨਾਲ ਕੁਇਲਟਡ ਦੋ ਪਿੱਲੋ ਕਵਰ ਨਾਲ ਹੈ।
ਅੱਛਾ।
ਇਹਦੇ ਚ ਵੀ ਆਪਣੇ ਕੋਲ ਕਲਰ ਮਿਲ ਜਾਣਗੇ ਤੁਹਾਨੂੰ ਵੀਹ ਤੋਂ ਪੱਚੀ।
ਵੀਹ ਤੋਂ ਪੱਚੀ ਕਲਰ ਦੇਖ ਲਓ ਜੀ, ਤੇ ਕਲਰ ਚੈੱਕ ਕਰ ਲਓ ਤੁਸੀਂ, ਜਿੱਦਾਂ ਦਾ ਵੀ ਕਲਰ।
ਆਹ ਦੇਖੋ ਰਿਵਰਸੀਬਲ ਹੋਏਗਾ ਜੀ ਇਹ।
ਹੂੰ।
ਠੀਕ ਹੈ, ਆਹ ਦੇਖੋ, ਕੁਇਲਟਿੰਗ ਕੀਤੀ ਹੋਏਗੀ ਬਕਾਇਦਾ।
ਹੂੰ। ਅੱਛਾ, ਜੇ ਮਰਜ਼ੀ ਲੈ ਲਓ ਇਹਨੂੰ।
ਜਿਵੇਂ ਮਰਜ਼ੀ ਲੈ ਲਓ।
ਫੁਰਸਤ ਕੋਈ ਨਹੀਂ।
ਇਹ ਵੈਸੇ ਤਾਂ ਇਹ ਵਿਛਦਾ ਹੈ।
ਹੂੰ।
ਇਹਦੇ ਨਾਲ ਹੀ ਸਰਾਣਿਆਂ ਦੇ ਕਵਰ ਹੈ, ਉਹ ਵੀ ਕੁਇਲਟਡ ਹੈ।
ਅੱਛਾ।
ਦੋ ਸਰਾਣਿਆਂ ਦੇ ਕਵਰ ਹੈ ਅਠਾਰਾਂ ਬਾਈ ਅਠਾਈ ਦੇ, ਜਿੱਪ ਨਾਲ ਲੱਗੀ ਹੈ।
ਠੀਕ ਹੈ।
ਠੀਕ ਹੈ।
ਅੱਛਾ, ਚਾਹੇ ਇਹਨੂੰ ਥੱਲੇ ਵਿਛਾ ਲਓ, ਚਾਹੇ ਉੱਤੇ ਲੈ ਲਓ।
ਚ- ਇਹਨੂੰ ਅੰਗਰੇਜ਼ ਕੀ ਕਰਦੇ ਆ ਜੀ, ਸਰਾਣੇ ਰੱਖ ਦਿੰਦੇ ਆ।
ਹੂੰ।
ਆਹ ਸਵੇਰੇ ਵਿਛਾ ਦਿੰਦੇ ਆ, ਰਾਤ ਨੂੰ ਇਹਨੂੰ ਹੀ ਉੱਪਰ ਕਰ ਲੈਂਦੇ ਆ।
ਹਾਂ, ਸਹੀ ਹੈ ਹਨਾ।
ਇੱਕ ਬੈੱਡ ਸ਼ੀਟ, ਦੋ ਪਿੱਲੋ ਕਵਰ।
ਅੱਛਾ, ਇੱਕ ਕਿੰਨੇ ਕੁ ਦੀ? ਇਹ ਤਾਂ ਮਹਿੰਗੀ ਹੋਣੀ ਯਾਰ ਬਾਈ, ਇਹ ਤਾਂ ਬਹੁਤ ਮਹਿੰਗੀ ਹੈ।
ਉਹ ਭਾਜੀ ਨਹੀਂ ਮਹਿੰਗੀ, ਆਪਾਂ ਸਸਤੀ ਦਵਾਂਗੇ।
ਰੇਟ ਦਿਖਾਓ ਜੀ ਮਾੜਾ ਜਿਹਾ ਆ ਕੇ।
ਰੇਟ ਨੂੰ ਛੱਡੋ।
ਆਹ ਦੇਖ ਲਓ, ਹੁਣ ਕਿੰਨੇ ਘਟਾਊ ਇਹਦੇ ਵਿੱਚੋਂ ਦੇਖ ਲਓ ਤੁਸੀਂ। ਹੈ ਕਿੰਨੇ ਘਟ ਜਾਣਗੇ ਇਹਦੇ ਚ?
ਯਾਰ ਨੌ ਸੌ ਨੜਿੰਨਵੇਂ ਰੁਪਏ ਦੀ ਇੱਕ ਨਾਲ ਤਿੰਨ ਫ੍ਰੀ ਦੇ, ਦੋ ਫ੍ਰੀ ਦੇ ਦਾਂਗੇ।
ਨੌ ਸੌ ਨੜਿੰਨਵੇਂ ਰੁਪਏ ਦੀ
ਇੱਕ ਨਾਲ ਦੋ ਫ੍ਰੀ।
ਪੱਕੀ ਗੱਲ ਹੈ?
ਪੱਕੀ ਗੱਲ ਹੈ। ਜੇ ਕੋਈ ਇੱਕ ਲਊਗਾ ਉਹਨੂੰ ਸਾਢੇ ਤਿੰਨ ਸੌ ਰੁਪਏ ਦਊਂਗਾ।
ਆ ਵੀਰੇ। ਹੂੰ ਇਹ
ਹਾਂ, ਤਿੰਨ ਨੌ ਸੌ ਨੜਿੰਨਵੇਂ ਦੀਆਂ ਦੇ ਦੂੰਗਾ।
ਕੁਆਲਿਟੀ ਵਧੀਆ।
ਕੁਆਲਿਟੀ ਵਧੀਆ।
ਯਾਰ ਰੇਟ ਤਾਂ ਇਹਤੇ ਬਹੁਤ ਲਿਖਿਆ ਪਿਆ ਹੈਗਾ।
ਉਨੱਤੀ ਸੌ ਨੜਿੰਨਵੇਂ ਲਿਖਿਆ ਪਿਆ, ਫਿਰ ਕੀ ਹੁੰਦਾ?
ਹਾਂ,
ਤਿੰਨ ਲਊਗਾ ਨੌ ਸੌ ਨੜਿੰਨਵੇਂ ਰੁਪਏ ਦੀਆਂ, ਇੱਕ ਲਊਗਾ ਸਾਢੇ ਤਿੰਨ ਸੌ ਰੁਪਏ ਦੀ।
ਦੇਖ ਲਓ ਜੀ। ਹੂੰ ਲਓ ਜੀ, ਫਿਰ ਤਾਂ ਤਿੰਨ ਇਕੱਠੀਆਂ ਲੈ ਜਾਓ ਤੁਸੀਂ ਹਨਾ।
ਤਿੰਨ ਇਕੱਠੀਆਂ ਲੈ ਜਾਓ ਜੀ, ਕੋਈ ਗੱਲ ਨਹੀਂ।
ਤੇ ਵਾਧੂ ਸਟਾਕ ਪਿਆ ਬਾਈ ਕੋਲ, ਜਿੰਨਾ ਮਰਜ਼ੀ ਲੈ ਜਾਓ ਤੇ ਜਿਹੜਾ ਮਰਜ਼ੀ ਕਲਰ ਹਨਾ।
ਇੱਕ ਆ ਦੇਖੋ ਜੀ, ਸਿੰਗਲ ਬੈੱਡ ਦੀ ਚਾਦਰ, ਸਿੰਗਲ ਬੈੱਡ ਦੀ ਚਾਦਰ,
ਹੂੰ ਅੱਛਾ, ਆ ਨੇੜੇ ਆ ਕੇ ਦਿਖਾ ਦਿਓ ਮਾੜਾ ਜਿਹਾ।
ਕ੍ਰਿਸ਼ਨਾ ਦੀ ਬੈੱਡ ਸ਼ੀਟ। ਹੁਣ ਇੱਥੇ ਨਾ ਕਹਿ ਦਿਓ ਤੇਰਾਂ ਸੌ ਨੜਿੰਨਵੇਂ ਲਿਖਣ ਨੂੰ ਤਾਂ ਭਾਜੀ ਦੇਖੋ ਤੇਰਾਂ ਸੌ ਨੜਿੰਨਵੇਂ ਰੁਪਏ, ਇਹ ਆਪਾਂ ਲਾ ਦਾਂਗੇ ਤਿੰਨ ਸੌ ਰੁਪਏ ਦਾ ਜੋੜਾ, ਦੋ ਚਾਦਰਾਂ।
ਅੱਛਾ, ਹਾਂ ਇਹਦਾ ਲਿਖਿਆ ਬਾਈ, ਫਿਰ ਕਹੂੰਗੇ ਜਿਹੜਾ ਲਿਖਿਆ ਵਾ। ਆਹ ਦਿਖਾ ਦਿਓ ਜੀ, ਆਹ ਰੇਟ ਲਿਖਿਆ ਵਾ ਹਨਾ। ਹਾਂ ਹੂੰ ਇਕੱਠੇ ਹੀ ਇੰਨਾ ਫਰਕ ਪੈ ਜਾਂਦਾ ਬਈ ਯਾਰ ਹੈ।
ਉਹ ਭਾਜੀ ਬਹੁਤ ਮਾਰਕੀਟ ਦੇ ਵਿੱਚ ਕੰਮ ਹੀ ਇਹੀ ਚੱਲਦਾ।
ਅਗਲਾ ਕਹਿੰਦਾ ਵੀ ਤੇਰਾਂ ਸੌ ਨੜਿੰਨਵੇਂ ਲਿਖਿਆ, ਚੱਲ ਤੂੰ ਐ ਕਰ ਤਿੰਨ ਸੌ ਛੱਡ ਦੇ, ਲਿਆਜੀਆਂ ਤਾਂ ਹਜ਼ਾਰ ਦੇ ਜਾ ਹੈ।
ਹਾਂਜੀ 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 ਹਾਂਜੀ। ਆ ਦੇਖੋ ਪੂਰੀ ਖੁੱਲੀ ਡੁੱਲੀ ਚਾਦਰ ਹੈ ਜੀ, ਠੀਕ ਹੈ।
ਤੇ ਆਹ ਦੇਖ ਲਓ ਜੀ। ਹਾਂ ਹੂੰ ਤੇ ਚਾਦਰ ਵੀ ਤੁਸੀਂ ਦੇਖੋ ਬਹੁਤ ਸੋਹਣੀ ਆ ਹਨਾ।
ਨਾਰਮਲ ਬਾਈ ਛੇ ਦੇ ਦੀਵਾਨ ਦੀ, ਠੀਕ ਹੈ ਜੀ।
ਆ ਚੈੱਕ ਕਰ ਲਓ ਕਿੰਨੇ ਦੀ ਹੈ ਇਹ?
ਦੋ ਚਾਦਰ ਮਾਰਕੀਟ 'ਚ ਵਿਕਦੀ ਹੈ ਸਾਢੇ ਪੰਜ ਸੌ ਛੇ ਸੌ ਰੁਪਏ ਦਾ ਜੋੜਾ, ਆਪਾਂ ਦਵਾਂਗੇ ਚਾਰ ਸੌ ਪੰਜਾਹ ਰੁਪਏ ਦਾ ਜੋੜਾ।
ਹੂੰ ਹੂੰ ਚਾਰ ਸੌ ਪੰਜਾਹ ਰੁਪਏ ਦਾ ਜੋੜਾ, ਜਾਣੀ ਕਿ ਦੋ ਮਿਲ ਜਾਣਗੀਆਂ ਤੁਹਾਨੂੰ।
ਜੋੜਾ ਦੋ। ਆ ਦੇਖੋ ਸੱਤਰ ਬਾਈ ਨੱਬੇ ਦੀ, ਯਾਨੀ ਕਿ ਚਾਰ ਬਾਈ ਛੇ ਦੇ ਦੀਵਾਨ ਦੀ, ਇਹ ਮਾਰਕੀਟ 'ਚ ਵਿਕਦੀ ਹੈ ਚਾਰ ਸੌ ਰੁਪਏ ਦੀ, ਸਾਢੇ ਚਾਰ ਸੌ ਰੁਪਏ ਦੀ, ਆਪਾਂ ਦਵਾਂਗੇ ਢਾਈ ਸੌ ਰੁਪਏ ਦੀ।
ਹੂੰ ਹੂੰ ਅੱਛਾ ਅੱਛਾ
ਦੋ ਸਰਾਣੇ ਇੱਕ ਚਾਦਰ ਢਾਈ ਸੌ ਰੁਪਏ ਦੀ।
ਹੂੰ ਢਾਈ ਸੌ ਰੁਪਏ ਦੀ। ਤਾਂ ਦੇਖ ਲਓ ਬਹੁਤ ਘੱਟ।
ਕੱਪੜਾ ਖਰਾਬ ਹੋ ਗਿਆ ਵਾਪਸ ਲੈ ਲੂੰਗਾ। ਬਹੱਤਰ ਬਾਈ ਸੌ ਦਾ ਸਾਈਜ਼ ਨੇੜੇ ਆ ਕੇ ਦਿਖਾ ਦਿਓ।
ਆ ਦਿਖਾ ਦਿਓ ਜੀ ਨੇੜੇ ਆ ਕੇ
ਚਾਰ ਬਾਈ ਛੇ ਦੇ ਦੀਵਾਨ ਦੀ ਚਾਦਰ ਹੈ ਜੀ। ਆਹ ਢਾਈ ਸੌ ਰੁਪਏ ਦੀ ਲਾਈ ਆ, ਸਾਢੇ ਤਿੰਨ ਸੌ ਦੀ ਲਾ ਦੂੰਗਾ ਸਿਰਫ।
ਸਿਰਫ। ਲਓ ਜੀ।
ਸਿੰਗਲ ਬੈੱਡ ਦਾ ਏਸੀ ਕੁਆਲਟ।
ਅੱਛਾ, ਤੇ ਆ ਚੈੱਕ ਕਰ ਲਓ ਜੀ ਬੱਚਿਆਂ ਵਾਸਤੇ ਸਪੈਸ਼ਲੀ
ਆਹ ਫੜੋ ਜੀ, ਐਵਰੀਡੇ ਨੰਬਰ ਹੈ ਜੀ।
ਸੋਹਣਾ ਬੜਾ। ਹੂੰ
ਟਰਾਈਡੈਂਟ ਦਾ ਬਾਥ ਟਾਵਲ ਹੋਏਗਾ, ਇਹ ਲਾਉਂਗਾ ਢਾਈ ਸੌ ਰੁਪਏ ਦਾ, ਜਿੰਨਾ ਮਰਜ਼ੀ ਮਾਲ ਲੈ ਜਾਓ।
ਅੱਛਾ, ਢਾਈ ਸੌ ਦਾ।
ਹਾਂਜੀ ਠੀਕ ਹੈ।
ਆ ਲਓ ਜੀ, ਢੇਰ ਲੱਗੇ ਪਏ, ਜਿੰਨਾ ਮਰਜ਼ੀ ਲੈ ਜਾਓ ਤੁਸੀਂ।
ਉਸ ਤੋਂ ਬਾਅਦ ਆਹ ਦੇਖੋ ਜੀ, ਇਹਦੇ ਤੇ ਹੈਗੀ ਹੈ ਬਾਰਾਂ ਸੌ ਰੁਪਏ ਐਮ ਆਰ ਪੀ, ਗਿਆਰਾਂ ਸੌ ਨੜਿੰਨਵੇਂ ਰੁਪਏ, ਚਾਹੇ ਅੱਗੇ ਆ ਕੇ ਚੈੱਕ ਕਰਵਾ ਦਿਓ।
ਹੂੰ ਅੱਛਾ, ਆ ਦਿਖਾਓ ਜੀ ਮਾੜਾ ਨੇੜੇ ਆ ਕੇ।
ਟਰਾਈਡੈਂਟ ਦਾ ਟਾਵਲ ਹੈ ਜੀ, ਗਿਆਰਾਂ ਸੌ ਨੜਿੰਨਵੇਂ ਰੁਪਏ ਐਮ ਆਰ ਪੀ ਹੈ ਜੀ, ਠੀਕ ਹੈ।
ਹੂੰ
ਚਾਰ ਸੌ ਰੁਪਏ ਦਾ ਦੇ ਦਾਂਗੇ ਜੀ, ਠੀਕ ਹੈ।
ਲਓ ਜੀ ਚੱਕੋ ਚਾਰ ਸੌ, ਰੱਖੜੀ ਦੀ ਸੇਲ ਆ ਸਪੈਸ਼ਲ।
ਹਾਂ, ਰੱਖੜੀ ਦੀ ਸਪੈਸ਼ਲ ਸੇਲ ਹੈ ਜੀ। ਇੱਕ ਆਹ ਦੇਖੋ ਜੀ, ਪੰਜ ਸੌ ਉਣੰਜਾ ਰੁਪਏ ਐਮ ਆਰ ਪੀ ਹੈ, ਸਾਈਜ਼ ਹੈ ਤੀਹ ਬਾਈ ਸੱਠ ਦਾ, ਹੋਮ ਸੈਂਸ਼ਨ ਦਾ ਨੰਬਰ ਹੈ।
ਹੂੰ ਅੱਛਾ
ਕਿੰਨੇ ਦਾ ਦਊਂਗਾ? ਸਾਢੇ ਤਿੰਨ ਸੌ ਰੁਪਏ ਦਾ।
ਲਓ ਜੀ।
ਤੋਲੀਏ ਨੇ ਬੜਾ ਗੰਦ ਪਾਇਆ ਜੀ, ਆਪਾਂ ਵੀ ਪਾ ਦਿੰਦੇ ਹਾਂ ਥੋੜਾ ਜਿਹਾ।
ਹੂੰ ਹੂੰ
ਕੋਈ ਵੇਚਦਾ ਪਿਆ ਸੌ ਰੁਪਏ ਦਾ, ਕੋਈ ਵੇਚਦਾ ਪਿਆ ਡੇਢ ਸੌ, ਦੋ ਆਪਾਂ ਦੇ ਦਾਂਗੇ ਸੱਠ ਰੁਪਏ ਦਾ ਇੱਕ।
ਇੱਕ।
ਰਿਵਰਸੀਬਲ ਚਾਦਰ ਆ ਲਓ, ਨੱਬੇ ਬਾਈ ਸੌ ਦੇ ਉੱਤੇ, ਪਹਿਲੇ ਵਿਕੀ ਹੈ ਸੱਤ ਸੌ ਰੁਪਏ ਦੀ, ਹੁਣ ਵੇਚੂਗਾ ਛੇ ਸੌ ਰੁਪਏ ਦੀ, ਛੇ ਸੌ ਰੁਪਏ ਦੀ।
ਲਓ ਜੀ, ਕਿੰਨੇ ਦੀ ਆ ਇਹ? ਅੱਛਾ, ਛੇ ਸੌ ਰੁਪਏ ਦੀ।
ਆ ਲਓ ਪ੍ਰਿੰਟ ਐਮ ਆਰ ਪੀ ਵੀ ਚੈੱਕ ਕਰਵਾ ਦਿਓ, ਚਾਹੇ ਪ੍ਰਿੰਟ ਚੈੱਕ ਕਰਵਾ ਦਿਓ, ਐਮ ਆਰ ਪੀ ਚੈੱਕ ਕਰਵਾ ਦਿਓ, ਜੋ ਕੁਝ ਮਰਜ਼ੀ ਕਰਵਾ ਦਿਓ।
ਤੇ ਪ੍ਰਿੰਟ ਚੈੱਕ ਕਰੋ ਜੀ, ਬਹੁਤ ਸੋਹਣੇ ਸੋਹਣੇ ਪ੍ਰਿੰਟਾਂ ਦੇ ਵਿੱਚ ਤੁਹਾਨੂੰ ਚਾਦਰ ਮਿਲਣੀ ਆ। ਆ ਦੇਖੋ ਜੀ,
ਨਾਲੇ ਪਿਓਰ ਕਾਟਨ ਨਾ ਹੋਈ ਤਾਂ ਵਾਪਸ ਲੈ ਲੂੰਗਾ, ਪੱਕੀ ਗੱਲ ਹੈ।
ਪੱਕੀ ਗੱਲ ਹੈ। ਆ ਚੈੱਕ ਕਰ ਲਓ ਜੀ, ਆ ਦਿਖਾਓ ਪ੍ਰਿੰਟ ਹਨਾ, ਬਹੁਤ ਸੋਹਣੇ ਪ੍ਰਿੰਟ ਦੇ ਵਿੱਚ।
ਆ ਲਓ ਜੀ, ਸਾਡੇ ਤੇ ਨਾ ਯਕੀਨ ਕਰੋ, ਮਿੱਲਾਂ ਦੇ ਟੈਗਾਂ ਤੇ ਯਕੀਨ ਕਰੋ।
ਹੂੰ ਆ ਲਓ ਜੀ।
ਮਿੱਲ ਨੇ ਸਪੈਸ਼ਲ ਬਕਾਇਦਾ ਲਿਖਿਆ ਪਿਆ ਰਿਵਰਸੀਬਲ ਚਾਦਰ, ਅਨੂਪਮ ਮਿਲ ਦਾ ਮਾਲ ਹੈ, ਹੰਡਰਡ ਪਰਸੈਂਟ ਪਿਓਰ ਕਾਟਨ ਹੈ।
ਹੂੰ ਆ ਦਿਖਾ।
ਆ ਚੱਕੋ ਇੱਕ ਸੌ ਅੱਠ ਬਾਈ ਇੱਕ ਸੌ ਅੱਠ ਦੀ ਚਾਦਰ,
ਹੂੰ ਕਿੰਨੇ ਦੀ ਇਹ?
ਪਹਿਲੇ ਵਿਕੀ ਹੈ ਸੱਤ ਸੌ ਰੁਪਏ ਦੀ।
ਹੂੰ
ਸੇਲ ਲਾਈ ਹੈ, ਸੇਲ ਕਰਕੇ ਕਿੰਨੇ ਦੀ ਲਾ ਦੂੰਗਾ? ਸਾਢੇ ਪੰਜ ਸੌ ਰੁਪਏ ਦੀ।
ਸਾਢੇ ਪੰਜ ਸੌ। ਲਓ ਜੀ, ਸਪੈਸ਼ਲ ਰੱਖੜੀਆਂ ਦਾ ਤੋਹਫਾ ਮਿਲਣਾ।
ਇੱਕ ਸੌ ਅੱਠ ਬਾਈ ਇੱਕ ਸੌ ਅੱਠ ਦੀ ਚਾਦਰ, ਰੱਖੜੀਆਂ ਦਾ ਤੋਹਫਾ।
ਹਾਂ, ਜਿਹੜੇ ਭੈਣਾਂ ਰੱਖੜੀਆਂ ਬੰਨਣ ਆਉਣਗੀਆਂ।
ਇਹਦੇ ਚ ਰਿਵਰਸੀਬਲ ਦੇ ਦੂੰਗਾ ਤੁਹਾਨੂੰ ਮੈਂ। ਇੱਕ ਆਹ ਦੇਖੋ, ਪੈਸਟਲ ਦੀ ਚਾਦਰ ਆ ਫੜੋ ਜੀ।
ਹੂੰ ਹੂੰ ਇਹ ਕੀ ਰੇਟ ਹੈ?
ਇੱਕ ਸੌ ਅੱਠ, ਇਹਦੇ ਚ ਨੱਬੇ ਸੌ ਸਾਈਜ਼ ਲੋਗੇ ਤਾਂ ਪੰਜ ਸੌ ਪੰਜਾਹ ਰੁਪਏ ਦੀ ਹੈ ਜੀ। ਇਹ ਸੱਤ ਸੌ ਪੰਜਾਹ ਰੁਪਏ ਦੀ ਹੈ, ਇੱਕ ਸੌ ਅੱਠ ਬਾਈ ਇੱਕ ਸੌ ਅੱਠ ਦੀ, ਸੱਤ ਸੌ ਪੰਜਾਹ ਰੁਪਏ ਦੀ।
ਸੱਤ ਸੌ ਸੱਤ ਸੌ ਪੰਜਾਹ ਰੁਪਏ ਦੀ ਮਿਲਣੀ ਹੈ ਜੀ। ਹੂੰ
ਇੱਕ ਆ ਚੱਕੋ plain comforter, plain comforter hotel ਵਗੈਰਾ ਦੇ, ਡਬਲ ਬੈੱਡ ਦਾ ਜੀ, ਡਬਲ ਬੈੱਡ ਦਾ ਭਾਰ ਹੈਗਾ ਬਾਈ ਸੌ ਗ੍ਰਾਮ, ਹੋਟਲਾਂ ਵਾਸਤੇ ਸਪੈਸ਼ਲ ਯੂਜ਼ ਹੁੰਦਾ ਜੀ, ਸੱਤ ਸੌ ਰੁਪਏ ਦਾ।
ਸਿੰਗਲ ਬੈੱਡ ਦਾ ਕਿ ਡਬਲ ਦਾ? ਅੱਛਾ, ਡਬਲ ਬੈੱਡ ਦਾ ਕਿੰਨੇ ਦਾ ਹੈ? ਅੱਛਾ, ਇਹ ਵਾਲਾ ਹੂੰ
ਆ ਵੀ ਮਿਲ ਜਾਣਗੇ ਪੰਜ ਪੀਸ ਸੈੱਟ ਗਿਫਟ।
ਕੀ ਕੁਝ ਇਹਦੇ ਚ?
ਇਹਦੇ ਚ ਦੋ ਕੁਸ਼ਨ ਕਵਰ ਹੋਣਗੇ ਜੀ, ਦੋ ਸਰਾਣਿਆਂ ਦੇ ਕਵਰ ਹੋਣਗੇ, ਇੱਕ ਬੈੱਡ ਸ਼ੀਟ ਹੋਏਗੀ ਨੱਬੇ ਬਾਈ ਸੌ ਦੀ।
ਹੂੰ ਹੂੰ ਇੱਕ ਚਾਦਰ। ਅੱਛਾ,
ਠੀਕ ਹੈ, ਜਿਹੜੇ ਸਰਾਣੇ ਦੇ ਕਵਰ ਹੋਣਗੇ ਉਹ ਵੀ ਕੁਇਲਟਡ ਹੋਣਗੇ, ਕੁਸ਼ਨ ਤਾਂ ਪਹਿਲੇ ਹੀ ਕੁਇਲਟਡ ਹੈ।
ਹੂੰ ਕਿੰਨੇ ਕਿੰਨੇ ਦਾ ਪੈਣਾ ਇਹ?
ਇਹ ਆਪਾਂ ਨੂੰ ਪੈਣਾ ਵੀਰ ਜੀ ਛੇ ਸੌ ਰੁਪਏ ਦਾ, ਛੇ ਸੌ ਰੁਪਏ ਦਾ।
ਛੇ ਸੌ ਰੁਪਏ ਦਾ। ਦੇਖ ਲਓ ਕਲਰ ਡਿਜ਼ਾਈਨ, ਕਲਰ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ।
ਉਸ ਤੋਂ ਬਾਅਦ ਇੱਕ ਚੀਜ਼ ਆਹ ਦੇਖੋ, ਵੱਡੇ ਵੱਡੇ ਸਭ ਕੁਝ ਪਿਆ ਜੀ।
ਇੱਕ ਆਹ ਵੱਡੇ ਵੱਡੇ ਪਏ ਆ ਬਈ। ਹੂੰ
ਆਹ ਚੱਕੋ,
ਆਹ ਵੀ ਦੇਖ ਲਓ ਜੀ, ਆਹ ਗਿਫਟ ਆਈਟਮ ਦੇਣੀ ਹੈ ਜਿਹਨੂੰ ਕਿਸੇ ਨੂੰ, ਹਨਾ।
ਆਹ ਫੜੋ ਫਲੈਮੀਗੋ ਦਾ, ਫਲੈਮੀਗੋ।
ਹੂੰ ਫਲੈਮੀ। ਅੱਛਾ, ਕੀ ਕੁਝ ਇਹਦੇ ਵਿੱਚ?
ਇਹਦੇ ਚ ਦੋ ਕੁਸ਼ਨ ਕਵਰ ਹੈ ਜੀ, ਦੋ ਇਹਦੇ ਚ ਸਰਾਣੇ ਹੈ, ਦੋ ਗੱਦੀਆਂ ਕਹਿ ਦੋ, ਆ ਦੋ ਗੱਦੀਆਂ ਜੀ ਸੋਲਾਂ ਬਾਈ ਸੋਲਾਂ ਦੀਆਂ।
ਹੂੰ ਹੂੰ ਹਾਂ, ਆ ਦੋ ਗੱਦੀਆਂ ਜੀ ਤੇ ਦੋ ਸਰਾਣਿਆਂ ਦੇ ਕਵਰ ਆ ਗਏ।
ਠੀਕ ਹੈ, ਆ ਦੋ ਸਰਾਣੇ, ਸਰਾਣੇ ਦੇ ਕਵਰ ਫਰਿੱਲ ਵਾਲੇ। ਦੂਸਰੀ ਗੱਲ ਕੁਇਲਟਡ, ਉਦੋਂ ਉੱਤੇ ਜਿੱਪ ਲੱਗੀ ਹੈ।
ਅੱਛਾ, ਤੇ ਆ ਚਾਦਰ ਵੀ ਚੈੱਕ ਕਰ ਲਓ ਨਾਲ।
ਬੈੱਡ ਸ਼ੀਟ ਚੈੱਕ ਕਰਵਾ ਦਿੰਨੇ ਜੀ, ਕੋਈ ਐ ਨਹੀਂ, ਪੂਰਾ ਖੁੱਲਾ ਡੁੱਲਾ ਸਾਈਜ਼।
ਕਿੰਨੇ ਕਿੰਨੇ ਦੀ ਪੈਣੀ ਹਣੀ ਇਹ?
ਇਹ ਸੱਤ ਸੌ ਰੁਪਏ ਦੀ ਲਾ ਦਾਂਗੇ ਜੀ, ਸੱਤ ਸੌ ਰੁਪਏ ਦਾ ਸਾਰਾ, ਪੰਜ ਪੀਸ, ਪੰਜ ਪੀਸ ਸੱਤ ਸੌ ਰੁਪਏ ਦੇ।
ਸੱਤ ਸੌ ਰੁਪਏ ਦਾ ਸਾਰਾ ਸਮਾਨ ਹੀ ਆਹ ਹੈ। ਲਓ ਜੀ, ਸੱਤ ਸੌ ਰੁਪਏ ਦੇ ਵਿੱਚ ਸਾਰਾ ਕੁਝ ਹੀ ਮਿਲ ਜਾਣਾ ਤੁਹਾਨੂੰ।
ਆ ਲਓ ਜੀ,
ਆ ਲਓ, ਚੈੱਕ ਕਰ ਲਓ ਜੀ, ਫੁੱਲ ਵੱਡੇ ਸਾਈਜ਼ ਦੀ ਜਿਹੜੀ ਚਾਦਰ ਤੁਹਾਨੂੰ ਮਿਲੂਗੀ।
ਚੈੱਕ ਕਰਵਾ ਦਿੰਨੇ ਜੀ ਸਾਈਜ਼।
ਤੇ ਪ੍ਰਿੰਟ ਚੈੱਕ ਕਰੋ ਹਨਾ,
ਫੁੱਲ ਵੱਡੇ ਸਾਈਜ਼ ਦੀ ਚਾਦਰ ਮਿਲੇਗੀ, ਛੇ ਇੰਚੀ ਗੱਦੇ ਤੱਕ ਆਏਗੀ ਜੀ।
ਤੇ ਪ੍ਰਿੰਟ ਚੈੱਕ ਕਰ ਲਓ, ਬਹੁਤ ਸੋਹਣੇ ਪ੍ਰਿੰਟ ਦੇ ਵਿੱਚ।
ਮੈਂ ਕਿਹਾ ਇਹਦੇ ਚ ਬਹੁਤ ਮਾਲ ਪਿਆ, ਇੱਕ ਕਲਰ ਇੱਥੇ ਵਾਧੂ ਪਿਆ।
ਕਲਰ ਆ ਦੇਖ ਲਓ ਹਨਾ, ਵਾਧੂ ਤੁਹਾਨੂੰ ਮਿਲ ਜਾਣੇ ਇੱਥੇ ਜਿੰਨਾ ਮਰਜ਼ੀ ਚਾਹੀਦਾ।
ਆ ਦੇਖੋ ਫਲੈਮਿੰਗੋ ਸਹੀ ਤੋਹਫਾ ਤਾਂ
ਹੂੰ ਹਾਂ, ਚੀਜ਼ ਦੇਖੋ ਤੁਸੀਂ, ਵਾਕਈ ਸੋਹਣੀ ਹੈ ਨਾ।
ਫੈਬਲਸ, ਫੈਬਲਸ ਦਾ ਸੈੱਟ ਹੈ ਜੀ, ਐਮ ਆਰ ਪੀ ਪੱਚੀ ਸੌ ਨੜਿਨਵੇਂ।
ਹੂੰ ਆ ਦਿਖਾਓ ਜੀ ਮਾੜਾ ਜਿਹਾ ਕੈਮਰਾਮੈਨ ਸਾਹਿਬ, ਦੇਖੋ ਹੈ।
ਫੈਬਲਸ ਦਾ ਸੈੱਟ ਐਮ ਆਰ ਪੀ ਪੱਚੀ ਸੌ ਨੜਿਨਵੇਂ, ਆਪਾਂ ਕਿੰਨੇ ਦਾ ਦੇਣਾ?
ਅੱਛਾ,
ਨੌ ਸੌ ਰੁਪਏ ਦਾ।
ਆਹਾ,
ਹਾਂਜੀ, ਚੀਜ਼ ਦਿਖਾਣਾ ਇਹਦੇ ਚ ਚੀਜ਼ ਕੀ ਹੈ,
ਚੀਜ਼ ਤਾਂ ਬਾਹਰ ਹੀ ਦਿਖ ਦਿਖੀ ਜਾਂਦੀ ਇਹਦੇ ਵਿੱਚੋਂ ਹੀ।
ਇਹ ਜੀ ਲਗਜ਼ਰੀ ਆਈਟਮ ਆ ਲਗਜ਼ਰੀ ਆਈਟਮਾਂ
ਲਗਜ਼ਰੀ ਆਈਟਮ ਹੈ, ਬੁੱਲਬੁੱਲ ਦੇ
ਹੂੰ
ਸਰਦਾਰ ਜੀ ਹੈਂਡਲੂਮ ਦੀ ਆਫਰ ਪ੍ਰਾਈਸਸ ਤੇ
ਬੱਚੇ।
ਅੱਛਾ,
ਆ ਦੇਖੋ ਦੋ
ਸਪੈਸ਼ਲ ਰੱਖੜੀ ਵਾਸਤੇ।
ਹੂੰ
ਪਿੱਲੋ ਕਵਰ ਸੋਲਾਂ ਬਾਈ ਸੋਲਾਂ ਦੇ, ਕਿਹੜੇ ਨੈਟ ਵਾਲੇ।
ਹੂੰ ਤੇ ਆਹ ਚੈੱਕ ਕਰੋ ਜੀ।
ਨੈਟ ਵਾਲੇ
ਆ ਫੜੋ ਜੀ ਪਿੱਲੋ ਕਵਰ।
ਹੂੰ
ਪਿੱਲੋ ਕਵਰ ਦੇ ਉੱਤੇ ਵੀ ਨੈਟ ਹੈ।
ਤੇ ਆਹ ਦੇਖੋ ਜੀ ਚਾਦਰ ਵੀ।
ਉਦੋਂ ਬਾਅਦ ਆ ਫੜੋ ਚਾਦਰ, ਚਾਦਰ ਪੂਰੀ ਨੱਬੇ ਬਾਈ ਸੌ ਦੀ, ਸਾਈਜ਼ ਛੋਟਾ ਹੋਊਗਾ ਵਾਪਸ ਲੈ ਲੂੰਗਾ।
ਅੱਛਾ ਜੀ, ਹੈ ਵੀ ਪ੍ਰਿੰਟ ਦੇਖੋ ਤੁਸੀਂ ਹਨਾ, ਬੜੇ ਸੋਹਣੇ ਪ੍ਰਿੰਟ ਦੇ ਵਿੱਚ ਆ ਦੇਖੋ ਚਾਦਰ, ਕਿਆ ਬਾਤਾਂ ਹੀ ਹੈ।
ਹਾਂਜੀ, ਪ੍ਰਿੰਟ ਮੈਂ ਕਿਹਾ ਇੱਕ ਆ ਫੜੋ, ਨਾਲੇ ਰੰਗ ਨਹੀਂ ਜਾਂਦਾ, ਚਾਦਰ ਨਹੀਂ ਖਿਸਕਦੀ।
ਹੂੰ ਹਾਂ, ਕਿੰਨੇ ਦੱਸਿਆ ਸੀ ਇਹ? ਨੌ ਸੌ ਨੌ ਸੌ ਰੁਪਏ ਦੇ ਵਿੱਚ।
ਇਹ ਤੁਹਾਨੂੰ ਨੌ ਸੌ ਰੁਪਏ ਦੀ ਜੀ। ਇੱਕ ਆ ਫੜੋ ਜੀ ਏਸੀ ਕੁਆਲਟ ਸੈੱਟ,
ਹੂੰ ਅੱਛਾ,
ਮੋਸ਼ੋ ਦਾ ਲੈਦਰ ਬੈਗ ਦੇ ਉੱਤੇ।
ਹੂੰ ਹਾਂ, ਕੀ ਇਹ ਇਹ ਵੀ ਮਹਿੰਗਾ ਹੀ ਲੱਗਦਾ ਮੈਨੂੰ ਬਾਬਾ।
ਇਹ ਭਾਜੀ ਉਣੰਜਾ ਸੌ ਨੜਿਨਵੇਂ, ਉਣੰਜਾ ਸੌ ਨੜਿਨਵੇਂ ਰੁਪਏ ਐਮ ਆਰ ਪੀ ਹੋਏਗਾ ਇਹਦੇ ਤੇ।
ਇਹਦੀ ਤਾਂ ਬਹੁਤ ਮਹਿੰਗਾ ਬਈ ਯਾਰ।
ਹਾਂਜੀ, ਚੁਤਾਲੀ ਸੌ ਨੜਿਨਵੇਂ ਰੁਪਏ ਐਮ ਆਰ ਪੀ ਇਹਦੇ ਤੇ।
ਆਹ ਦੇਖ ਲਓ, ਚੁਤਾਲੀ ਸੌ ਨੜਿਨਵੇਂ। ਆਹ ਦੇਖ ਲਓ ਜੀ।
ਆਪਾਂ ਕਿੰਨੇ ਦਾ ਦੇਣਾ ਹੈ?
ਹੂੰ
ਤੇਰਾਂ ਸੌ ਰੁਪਏ ਦਾ।
ਆਹ ਸਾਰਾ ਕੁਛ ਆਹ
ਸਾਰਾ ਕੁਛ ਜੀ, ਚਾਹੇ ਇਹਨੂੰ ਫੋਰਨ ਵਾਲੀ ਰਜਾਈ ਸਮਝ ਲਓ ਤੁਸੀਂ, ਚਾਹੇ ਇਹਨੂੰ ਏਸੀ ਦੀ ਕੁਆਲਿਟੀ ਸਮਝ ਲਓ ਜੀ, ਜੋ ਕੁਛ ਮਰਜ਼ੀ ਸਮਝ ਲਓ।
ਹੈ। ਹੂੰ ਹੂੰ ਆਹ ਚਾ ਇਹ ਚ ਚਾਦਰ ਆ ਗਈ।
ਇਹ ਚ ਚਾਦਰ ਆ ਗਈ, ਨਾਲ ਸਰਾਣਿਆਂ ਦੇ ਕਵਰ ਆ ਗਏ, ਨਾਲ ਏਸੀ ਦੀ ਰਜਾਈ ਆ ਗਈ, ਨਾਲੇ ਰਿਵਰਸੀਬਲ ਵਾਲੀ ਆ ਗਈ।
ਹਾਂ, ਅੱਛਾ, ਆਹ ਅੱਛਾ ਅੱਛਾ, ਜੇ ਮਰਜ਼ੀ ਲੈ ਲਓ, ਪੁੱਠ ਸਿੱਧ ਕੋਈ ਨਹੀਂ ਨਾਲੇ ਹਨਾ ਇਹਦੀ।
ਜਿਵੇਂ ਮਰਜ਼ੀ ਲੈ ਲਓ, ਪੁੱਠ ਸਿੱਧ ਕੋਈ ਨਹੀਂ, ਦੋਨੋਂ ਪਾਸੇ ਯੂਜ਼ ਹੋਏਗੀ।
ਹੂੰ ਤੇ ਚੈੱਕ ਕਰ ਲਓ ਜੀ। ਤੇ ਹੂੰ
ਆਹ ਫੜੋ ਜੀ, ਵਜਨ ਕਿੰਨਾ ਹੋਏਗਾ? ਚਾਰ ਕਿਲੋ ਪਲੱਸ।
ਅੱਛਾ, ਤੇ ਰੇਟ ਕਿੰਨਾ ਦੱਸਿਆ ਸੀ ਇਹਦਾ?
ਇੱਕ ਪਾਸਾ ਤਾਂ ਤੇਰਾਂ ਸੌ ਰੁਪਏ ਦੀ, ਤੇਰਾਂ ਸੌ ਰੁਪਏ ਦੀ।
ਸਿਰਫ ਤੇਰਾਂ ਸੌ ਦੀ। ਤੇ ਪ੍ਰਿੰਟ ਰੇਟ ਚੈੱਕ ਕਰ ਲਓ ਤੁਸੀਂ ਹਨਾ।
ਪ੍ਰਿੰਟ ਰੇਟ ਚੁਤਾਲੀ ਸੌ ਨੜਿਨਵੇਂ।
ਹਾਂ, ਤੇ ਕਲਰ ਚੈੱਕ ਕਰ ਲਓ, ਇਹਦੇ ਚ ਵਾਧੂ ਤੁਹਾਨੂੰ ਆਹ ਢੇਰ ਲੱਗੇ ਪਏ ਜੀ ਇੱਥੇ, ਜਿੰਨਾ ਮਰਜ਼ੀ ਤੁਸੀਂ ਇੱਥੋਂ ਲਿਆ ਸਕਦੇ ਹੋ ਸਟਾਕ।
ਕਲਰ ਇਹਦੇ ਚ ਵਾਧੂ ਮਿਲ ਜਾਣਗੇ ਜੀ, ਵਾਧੂ ਢੇਰ ਲੱਗਿਆ ਪਿਆ, ਜਿੰਨਾ ਮਰਜ਼ੀ।
ਹਣੀ ਆਹ ਕਿਆ ਕਾਹਦਾ ਢੇਰ ਜਿਹਾ ਲਾਈ ਬੈਠਾ ਤੂੰ ਇਹਨਾਂ?
ਉਹ ਯਾਰ ਇਹ ਮੈਂ ਚੱਕੇ ਸੀ ਕੰਫਰਟਰ, ਉਹ ਚੱਕੇ ਗਏ ਜ਼ਿਆਦਾ, ਆਪਾਂ ਹੁਣ ਇਹਨਾਂ ਨੂੰ ਇਹ ਜ਼ਿਆਦਾ, ਇਹ ਤਾਂ ਕੁਛ ਨਹੀਂ, ਪਿੱਛੇ ਬਹੁਤ ਮਾਲ ਪਿਆ ਹਜੇ।
ਹੂੰ ਇੰਨੇ? ਅੱਛਾ, ਢੇਰ ਲੱਗਿਆ ਪਿਆ।
ਮੈਂ ਕਿਹਾ ਇਹ ਚੱਕ ਲਿਆ ਜ਼ਿਆਦਾ, ਬਸ ਹੁਣ ਇਹ ਲਾ ਲਓ ਵੀ ਇਹ ਤੋਂ ਖਹਿੜਾ ਛਡਾਣਾ ਆਪਾਂ।
ਅੱਛਾ ਅੱਛਾ, ਫਿਰ ਤਾਂ ਫਿਰ ਧਮਾਕੇਦਾਰ ਸੇਲ ਲੱਗ ਗਈ ਇਹਨਾਂ ਦਾ।
ਹਾਂ, ਜਾਂਦਾ ਜਾਂਦਾ ਸੀਜ਼ਨ ਕਰਕੇ ਮੈਂ ਕਿਹਾ ਜਮਾ ਘਟਾ ਕੇ ਦੇ ਦਾਂਗੇ ਯਾਰ।
ਹੂੰ Stock clearance sale.
Stock clearance ਨਹੀਂ, ਰੱਖੜੀ ਦੀ ਧਮਾਕਾ ਸੇਲ। ਆ ਦੇਖੋ ਮਾਰਕੀਟ 'ਚ ਵਿਕਦਾ ਸੱਤ ਸੌ ਅੱਠ ਸੌ ਰੁਪਏ ਦਾ ਜੋੜਾ, ਆਪਾਂ ਕਿੰਨੇ ਦਾ ਦੇਵਾਂਗੇ?
ਲਓ ਜੀ, ਰੱਖੜੀ ਤੇ। ਹੂੰ ਹੂੰ
ਪੰਜ ਸੌ ਰੁਪਏ ਦਾ, ਬਕਾਇਦਾ ਬੈਗ 'ਚ ਪੈਕ ਕਰਕੇ।
ਜੋੜਾ ਦੋ, ਆ ਲਓ ਜੀ, ਪੰਜ ਸੌ ਰੁਪਏ ਦਾ ਦੋ।
ਹਾਂ, ਜੋੜਾ ਦੋ ਸਿੰਗਲ ਸਿੰਗਲ ਵੀ ਪੈਕ ਕਰ ਦਾਂਗੇ, ਕਰ ਦਾਂਗੇ।
ਅੱਛਾ, ਐ ਵੀ ਕਰ ਦੋਗੇ?
ਆ ਚੱਕੋ ਸਿੰਗਲ ਬੈੱਡ ਦਾ ਹੈਵੀ ਕੰਫਰਟਰ,
ਚੱਕੋ ਜੀ, ਲੈ ਵੀ। ਹੂੰ ਅੱਛਾ, ਆ
ਸਿੰਗਲ ਬੈੱਡ ਦਾ ਹੈਵੀ ਕੰਫਰਟਰ, weight ਕਿੰਨਾ ਹੈ?
ਹੂੰ ਕਿੰਨੇ ਦਾ ਇਹ?
ਇੱਕੀ ਸੌ ਗ੍ਰਾਮ। ਇਹ ਜੋੜਾ ਬੈਗ ਸਣੇ ਚੌਵੀ ਸੌ ਗ੍ਰਾਮ ਹੋਏਗਾ।
ਹੂੰ
ਆਪਾਂ ਕਿੰਨੇ ਦਾ ਦਵਾਂਗੇ? ਅੱਠ ਸੌ ਰੁਪਏ ਦਾ ਜੋੜਾ।
ਹੂੰ
ਰਜਾਈ ਡਬਲ ਬੈੱਡ ਦੀ ਕਿੰਨੇ ਰੁਪਏ ਦੇਣੀ ਹੈ? ਇੱਕ ਹਜ਼ਾਰ ਰੁਪਏ ਦੀ।
ਵਾਹ, ਮਜ਼ਾਕ ਕਰਦਾ ਇਹਦਾ ਯਾਰ।
ਆਹਾ, ਨਹੀਂ ਮਜ਼ਾਕ ਕਰਦਾ ਜੀ, ਇੱਕ ਹਜ਼ਾਰ ਰੁਪਏ ਦੀ।
ਇੱਕ ਹਜ਼ਾਰ ਰੁਪਏ ਦੀ ਰਜਾਈ।
ਹਾਂਜੀ, ਇੱਕ ਹਜ਼ਾਰ ਰੁਪਏ ਦੀ ਰਜਾਈ, ਇੱਕ ਹਜ਼ਾਰ ਰੁਪਏ ਦੀ ਰਜਾਈ ਦੇਣੀ ਆਪਾਂ, ਤੇਰਾਂ ਸੌ ਰੁਪਏ ਦਾ ਦੇਣਾ ਏਸੀ ਸੈੱਟ।
ਲਓ ਜੀ, ਇੱਕ ਹਜ਼ਾਰ ਰੁਪਏ ਦੇ ਵਿੱਚ ਰਜਾਈ ਮਿਲਣੀ ਹੈ ਜੀ। ਹੂੰ ਲਓ ਜੀ, ਇੱਕ ਹਜ਼ਾਰ ਰੁਪਏ ਦੇ ਵਿੱਚ ਆ ਰਜਾਈ ਮਿਲਣੀ ਹੈ ਤੁਹਾਨੂੰ ਹਨਾ।
ਤੇ ਚਾਰ ਕਿਲੋ ਤੋਂ ਥੱਲੇ ਹੋਈ ਤਾਂ ਰਜਾਈ ਫ੍ਰੀ ਹੈ।
ਅੱਛਾ ਜੀ, ਲੱਗਦੀ ਖਾਸੀ ਭਾਰੀ ਆ ਨਾ ਇਹ।
ਹਾਂਜੀ, ਮੈਂ ਕਿਹਾ ਚਾਰ ਕਿਲੋ ਤੋਂ ਥੱਲੇ ਹੋਈ ਤਾਂ ਰਜਾਈ ਫ੍ਰੀ।
ਹੂੰ ਚੱਕੋ ਜੀ, ਹਾਂ
ਚੱਕੋ ਜੀ, ਵਨ ਸਾਈਡ ਰਜਾਈ ਦਊਂਗਾ ਇੱਕ ਹਜ਼ਾਰ ਰੁਪਏ ਦੀ,
ਚੈੱਕ ਕਰ ਲਓ ਜੀ ਪ੍ਰਿੰਟ ਇਹਦਾ, ਠੀਕ ਹੈ।
ਵਨ ਸਾਈਡ ਰਜਾਈ ਦਊਂਗਾ ਇੱਕ ਹਜ਼ਾਰ ਰੁਪਏ ਦੀ ਡਬਲ ਬੈੱਡ ਦੀ।
ਕਲਰ ਤੁਹਾਨੂੰ ਹੋਰ ਵੀ ਮਿਲ ਜਾਣਗੇ ਚ ਹਨਾ।
ਕਲਰ ਵਾਧੂ, ਜਿੰਨਾ ਮਰਜ਼ੀ ਮਾਲ ਲੈ ਜਾਓ।
ਹੂੰ ਤੇ ਲੋਕੇਸ਼ਨ ਕੀ ਹੈ ਹਣੀ ਆਪਣੀ ਇੱਥੋਂ ਦੀ?
ਲੋਕੇਸ਼ਨ ਹੈਗੀ ਆਪਣੀ ਸ਼ਨੀਦੇਵ ਦਾ ਮੰਦਿਰ, ਹਨੂਮਾਨ ਚੌਂਕ ਦੇ ਬਿਲਕੁਲ ਸਾਹਮਣੇ, ਆਰ ਐਸ ਮੈਡੀਕਲ ਸਟੋਰ ਵਾਲੀ ਗਲੀ, ਸਰਦਾਰ ਜੀ ਹੈਂਡਲੂਮ।
ਹੂੰ ਹੂੰ ਤੇ ਟਾਈਮਿੰਗ ਕੀ ਰਹਿੰਦੀ ਆਪਣੀ ਇੱਥੇ ਦੀ?
ਟਾਈਮਿੰਗ ਆਪਣੀ ਸਵੇਰੇ ਦਸ ਵਜੇ ਤੋਂ ਲੈ ਕੇ ਜੀ ਰਾਤੀ ਅੱਠ ਵਜੇ ਤੱਕ ਹੁੰਦੀ ਹੈ ਜੀ।
ਸੋਮਵਾਰ ਖੁੱਲ੍ਹਾ ਹੁੰਦਾ ਕਿ ਬੰਦ?
ਸੋਮਵਾਰ ਆਪਣੀ ਚਾਰ ਵਜੇ ਤੱਕ ਹੁੰਦੀ ਹੈ ਜੀ।
ਤਾਂ ਲਓ ਜੀ, ਜਿਨ੍ਹਾਂ ਨੂੰ ਵੀ ਚਾਹੀਦਾ ਹਨਾ, ਆਪਣੇ ਭਰਾਵਾਂ ਭੈਣਾਂ ਨੂੰ ਜਿਨ੍ਹਾਂ ਨੂੰ ਵੀ ਆ ਚਾਹੀਦੇ ਆ ਹੈਂਡਲੂਮ ਦਾ ਜਿਹੜਾ ਵੀ ਸਮਾਨ ਦਿਖਾਇਆ ਆਪਾਂ, ਤਾਂ ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰਿਓ। ਲੋਕੇਸ਼ਨ ਬਾਈ ਨੇ ਦੱਸ ਦਿੱਤੀ ਹੈ ਤੇ ਨੰਬਰ ਆਪਾਂ ਥੱਲੇ ਲਿਖ ਦਾਂਗੇ। ਜਿਨ੍ਹਾਂ ਨੇ ਵੀ ਆਉਣਾ ਤਾਂ ਇੱਕ ਵਾਰੀ ਜ਼ਰੂਰ ਇੱਥੇ ਪਹੁੰਚੋ ਤੇ ਵੀਡੀਓ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ। ਲਓ ਜੀ, ਅਟੈਚੀ ਵੀ ਤੁਹਾਨੂੰ ਮਿਲ ਜਾਣਗੇ ਇੱਥੋਂ ਹੁਣ।
ਟੈਚੀ ਮਿਲ ਜਾਣਗੇ ਜੀ, ਟੈਚੀ, ਟੈਚੀਆਂ ਦੀ ਕੋਈ ਦਿੱਕਤ ਹੀ ਕੋਈ ਨਹੀਂ।
ਹੂੰ ਟੈਚੀ ਮਿਲਣਗੇ ਨਾਲੇ ਭਰ ਕੇ,
ਆਹ ਚੱਕੋ ਬ੍ਰਾਈਡਲ ਰੂਮ ਸੈੱਟ, ਟੈਚੀ ਭਰਿਆ ਭਰਾਈ ਦੇਵਾਂਗੇ, ਭਰ ਕੇ ਨਹੀਂ ਭਰਿਆ ਭਰਾਇਆ।
ਭਰਿਆ ਭਰਾਇਆ। ਦੇਖ ਲਓ, ਆਹ ਦੇਖ ਲਓ ਜੀ।
ਆਹ ਚੱਕੋ ਬ੍ਰਾਈਡਲ ਰੂਮ ਸੈੱਟ ਜੀ, ਇਹਦੇ 'ਚ ਇੱਕ ਤਾਂ ਹੋਏਗਾ ਡਬਲ ਬੈੱਡ ਦਾ ਕੰਬਲ, ਨਾਲ ਹੋਏਗੀ ਡਬਲ ਬੈੱਡ ਦੀ ਚਾਦਰ, ਤੇ ਨਾਲ ਹੋਣਗੇ
ਹੂੰ ਅੱਛਾ, ਹੂੰ
ਪੂਰਾ ਫੁੱਲੀ ਰੂਮ ਸੈੱਟ ਹੈ ਜੀ ਇਹ।
ਦੋ ਆਹ ਸਰਾਣੇ, ਦੋ ਹੀ ਕੁਸ਼ਨ ਕਵਰ, ਸਲੀਪਰ।
ਦੋ ਪਿੱਲੋ ਕਵਰ, ਦੋ ਹੀ
ਅੱਛਾ, ਦੇਖ ਲਓ ਜੀ।
ਮੈਟ।
ਹੂੰ
ਆ ਚੱਕੋ ਜੀ, ਨਾਲ ਹੋਏਗਾ ਬੈੱਡ ਰਨਰ।
ਅੱਛਾ, ਵੀ ਟੋਟਲੀ ਸਾਰਾ ਸਮਾਨ ਹੈ ਰੂਮ ਦਾ।
ਨਾਲ ਹੋਏਗਾ ਡੋਰ ਮੈਟ।
ਨਾਲ ਹੋਏਗਾ ਡੋਰ ਮੈਟ।
ਅੱਛਾ, ਆਹ ਦੇਖ ਲਓ, ਸੇਮ ਟੂ ਸੇਮ ਸਾਰਾ ਕੁਝ ਇੱਕੋ ਜਿਹਾ।
ਫੁੱਲੀ ਰੂਮ ਸੈੱਟ ਹੈ ਜੀ।
ਅਫਰੀਨ ਦਾ ਅਫਰੀਨ ਦਾ ਦਸ ਪੀਸ ਸੈੱਟ ਹੋਏਗਾ।
ਹੂੰ, ਕਿੰਨੇ ਕੁ ਦਾ ਇਹ ਹਣੀ?
ਸੱਤ ਹਜ਼ਾਰ ਰੁਪਏ ਦਾ ਬਾਜ਼ਾਰ 'ਚ ਵਿਕਦਾ ਪਿਆ।
ਹੂੰ।
ਮੈਨੂੰ ਆਪਣੀ ਇਮਾਨਦਾਰੀ ਨਾਲ ਮੇਰੇ ਇਮਾਨਦਾਰੀ ਦੇ ਪੈਸੇ ਦੇ ਦਿਓ, ਪੈਂਤੀ ਸੌ ਰੁਪਇਆ।